ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਅਕਸਰ YouTube ਚੈਨਲਾਂ ਤੇ ਤੇ ਹੋਰ ਜਗ੍ਹਾ ਤੇ ਸੁਣਦੇ ਰਹਿੰਦੇ ਹਾਂ ਕਿ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਤੇ ਅੱਜ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ, ਰੋਮਾਣਾ ਸਾਹਿਬ ਵੀ ਲੈ ਕੇ ਚੱਲਾਂਗੇ। ਤੇ ਇੱਥੇ ਆ ਕੇ ਜਿਹੜਾ ਕੋਈ ਸੱਚੇ ਮਨ ਨਾਲ ਬਾਬਾ ਜੀ ਨੇ ਬਚਨ ਕੀਤੇ ਸੀ ਕਿ 1.5 ਘੰਟਾ ਪਾਠ ਕਰਦਾ ਹੈ ਹੰਸਾਲੀ ਸਾਹਿਬ ਤੇ ਰੋਮਾਣਾ ਸਾਹਿਬ, ਤੇ ਸਮੇਂ ਦੀ ਹਿਸਾਬ ਨਾਲ ਦੇਖਾਂਗੇ ਕਿ ਦਫੇੜਾ ਸਾਹਿਬ ਵੀ ਜਾਵਾਂਗੇ, ਨਹੀਂ ਤਾਂ ਉਹਦੀ ਵੀਡੀਓ ਅਲੱਗ ਪਾਵਾਂਗੇ। ਤੇ ਹਰ ਇੱਕ ਮਨੋਕਾਮਨਾ, ਹਰ ਇੱਕ ਬਿਮਾਰੀ, ਕਿਸੇ ਤਰ੍ਹਾਂ ਦਾ ਵੀ ਕੋਈ ਰੋਗ ਉਹ ਨਹੀਂ ਰਹਿੰਦਾ। ਇਹ ਮਹਾਰਾਜ ਜੀ ਦੇ ਬਚਨ ਨੇ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ। ਦਰਸ਼ਨ ਕਰਾਉਂਦੇ ਆ ਜੀ। ਤੇ ਇੱਥੇ ਲੜੀਵਾਰ ਪਾਠ ਜਿਹੜੇ ਨੇ ਇਸ ਸਥਾਨ ਤੇ ਵੱਖ-ਵੱਖ ਸ਼ਰਧਾਲੂਆਂ ਵੱਲੋਂ ਕਰਵਾਏ ਜਾਂਦੇ ਨੇ ਤੇ ਲੜੀਵਾਰ ਹੀ ਸ਼੍ਰੀ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਆ। ਤੇ ਇਹ ਲੋਕੇਸ਼ਨ ਬਹੁਤ ਮਨ ਦੇ ਵਿੱਚ ਹੋਣਾ, ਕਈ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿਉਂ ਵੀਡੀਓ ਪਾ ਦਿੰਦਾ ਅਗਲਾ, ਲੋਕੇਸ਼ਨ ਨਹੀਂ ਦੱਸਦਾ। ਤੇ ਲੋਕੇਸ਼ਨ ਇਹ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਮੇਨ ਹਾਈਵੇ ਦਿੱਲੀ ਤੋਂ ਅੰਮ੍ਰਿਤਸਰ ਵਾਲਾ ਜਿਹੜਾ, ਉਹਦੇ ਉੱਪਰ ਜਿਹੜਾ ਕੋਈ ਅੰਮ੍ਰਿਤਸਰ ਪਟਿਆਲਾ ਇਹ ਸਾਈਡ ਤੋਂ ਆਉਣਾ ਚਾਹੁੰਦਾ ਤਾਂ ਸਾਧੂਗੜ੍ਹ ਬੱਸ ਸਟੈਂਡ ਆਉਂਦਾ ਮੇਨ ਦਿੱਲੀ ਅੰਮ੍ਰਿਤਸਰ ਰੋਡ ਦੇ ਉੱਪਰ। ਸਾਧੂਗੜ੍ਹ ਬੱਸ ਸਟੈਂਡ ਤੋਂ ਨਾਲ ਹੀ ਹੰਸਾਲੀ ਸਾਹਿਬ ਹੈ, ਤਕਰੀਬਨ 4 ਕੁ ਕਿਲੋਮੀਟਰ ਤੇ ਖੱਬੇ ਹੱਥ ਸਾਧੂਗੜ੍ਹ ਤੋਂ ਮੁੜਨਾ। ਤੇ ਜਿਹੜਾ ਕੋਈ ਮੋਹਾਲੀ ਖੈੜ ਪਰਲੇ ਪਾਸਿਓਂ ਆਉਣਾ ਚਾਹੁੰਦਾ ਤੇ ਉੱਧਰ ਬਡਾਲੀ ਆਲਾ ਸਿੰਘ, ਬਡਾਲੀ ਆਲਾ ਸਿੰਘ ਤੋਂ ਆ ਕੇ ਤੇ ਉੱਧਰੋਂ ਵੀ 5-6 ਕਿਲੋਮੀਟਰ ਪੈਂਦਾ ਤੇ ਹੰਸਾਲੀ ਸਾਹਿਬ ਕਿਸੇ ਨੂੰ ਪੁੱਛ ਕੇ ਤੁਸੀਂ ਉੱਥੋਂ ਬਡਾਲੀ ਆਲਾ ਸਿੰਘ ਦੀ ਤੋਂ ਸਿੱਧਾ ਆ ਸਕਦੇ ਹੋ। ਸਾਧੂਗੜ੍ਹ ਜਿਹੜੇ ਕੋਈ ਅੰਮ੍ਰਿਤਸਰ ਪਟਿਆਲਾ ਇਹ ਸਾਈਡ ਤੋਂ ਆਉਣ ਵਾਲੇ ਨੇ, ਤੇ ਬਡਾਲੀ ਆਲਾ ਸਿੰਘ ਦੀ ਜਿਹੜਾ ਆਪਣਾ ਇੱਧਰੋਂ ਰੋਪੜ ਮੋਹਾਲੀ ਇਹ ਏਰੀਏ ਤੋਂ ਆਉਣ ਵਾਲੇ ਆ। ਬਾਕੀ ਜਿਹੜਾ ਕੋਈ ਹਰਿਆਣਾ ਹੋ ਗਿਆ ਉਹ ਵੀ ਮੇਨ ਰੋਡ ਨੂੰ ਆਉਣਗੇ ਅੰਮ੍ਰਿਤਸਰ ਵਾਲੇ ਨੂੰ, ਤੇ ਬੱਸ ਸਟੈਂਡ ਆਊਗਾ ਸਾਧੂਗੜ੍ਹ, ਰਾਜਪੁਰੇ ਤੇ ਸਰਹੰਦ ਦੇ ਵਿਚਕਾਰ ਹੈ ਬਿਲਕੁਲ ਸੈਂਟਰ 'ਚ ਸਾਧੂਗੜ੍ਹ ਬੱਸ ਸਟੈਂਡ, ਤੇ ਉੱਥੋਂ ਹੰਸਾਲੀ ਸਾਹਿਬ ਆ ਸਕਦੇ ਹੋ। ਤੇ ਅੱਗੇ ਵੀ ਦਰਸ਼ਨ ਕਰਾਉਂਦੇ ਆ ਦਰਬਾਰ ਸਾਹਿਬ ਦੇ। ਤੇ ਵਾਹਿਗੁਰੂ ਵਾਹਿਗੁਰੂ। ਤੇ ਮੁੱਖ ਸੇਵਾਦਾਰ ਹੰਸਾਲੀ ਸਾਹਿਬ ਜੀ ਦੇ ਇਸ ਟਾਈਮ ਬਾਬਾ ਪਰਮਜੀਤ ਸਿੰਘ ਜੀ ਨੇ, ਤੇ ਉਹ ਬਚਨ ਕਰਦੇ ਨੇ ਸੰਗਤਾਂ ਨਾਲ। ਦੇਖੋਗੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ ਤੇ ਉਹਦੇ ਕਰਕੇ ਸੰਗਤਾਂ ਦਾ ਭਾਰੀ ਇਕੱਠ ਹੈ। ਕਾਫੀ ਲੰਬੀ ਲਾਈਨ ਲੱਗੀ ਹੋਈ ਹੈ ਬਾਬਾ ਜੀ ਤੋਂ ਬਚਨ ਕਰਾਉਣ ਲਈ। ਤੇ ਦੁਖੀ ਤੋਂ ਦੁਖੀ ਆ ਕੇ ਆਪਣੀਆਂ ਅਰਦਾਸਾਂ ਕਰਦੇ ਤੇ ਬਾਬਾ ਜੀ ਆਸਾਂ ਪੂਰੀਆਂ ਕਰਦੇ ਆ। ਤੇ ਸੰਗਤਾਂ ਨਿਸ਼ਾਨ ਸਾਹਿਬ ਜੀ ਦੇ ਪਰਿਕਰਮਾ ਕਰਦੀਆਂ ਹੋਈਆਂ। ਤੇ ਇਹ ਨੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ। ਵਾਹਿਗੁਰੂ ਵਾਹਿਗੁਰੂ। ਇੱਕ ਗੇਟ ਜਿੱਧਰ ਦੀ ਅਸੀਂ ਐਂਟਰੀ ਕਰੀ ਸੀ ਉਹ ਪਾਰਕਿੰਗ ਵਾਲਾ ਗੇਟ ਹੈ, ਮੇਨ ਗੇਟ ਹੈ, ਤੇ ਇੱਥੋਂ ਸਿੱਧਾ ਦਰਬਾਰ ਸਾਹਿਬ ਅੰਦਰ ਪ੍ਰਕਾਸ਼ ਗੁਰੂ ਸਾਹਿਬ ਨੇ।
ਬਾਬਾ ਜੀ
ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਦਰਬਾਰ ਸਾਹਿਬ ਚੋਂ ਹੁਣ ਆਪਾਂ ਲੰਗਰ ਹਾਲ ਤੇ ਬਹੁਤ ਸੰਗਤ, 24 ਘੰਟੇ ਲੰਗਰ ਚੱਲਦਾ ਤੇ ਬਾਬਾ ਜੀ ਦੀ ਹਾਜ਼ਰੀ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਬਾਬਾ ਜੀ ਕਿਰਪਾ ਕਰਦੇ ਨੇ। ਐਦਾਂ ਇੱਥੋਂ ਬਰਤਨ ਲੈ ਕੇ ਤੇ ਫਿਰ ਅੱਗੇ ਜੋ ਵੀ ਪ੍ਰਸ਼ਾਦਾ ਜੇ ਆਪਦੀ ਉਹਦੇ ਨਾਲ ਹੀ ਲੈਣਾ ਤੇ ਲੈ ਕੇ ਫਿਰ ਸੰਗਤਾਂ ਪੰਗਤਾਂ ਦੇ ਵਿੱਚ ਬੈਠੀ ਜਾਂਦੀਆਂ ਨੇ ਤੇ ਲੰਗਰ ਛਕਦੇ ਨੇ। ਤੇ ਆਪਾਂ ਇਸ ਤੋਂ ਬਾਅਦ ਜਾਵਾਂਗੇ ਰੋਮਾਣਾ ਸਾਹਿਬ, ਤੇ ਜੇ ਸਮੇਂ ਨੇ ਇਜਾਜ਼ਤ ਦਿੱਤੀ ਤਾਂ ਰੋਮਾਣਾ ਸਾਹਿਬ ਤੋਂ ਬਾਅਦ ਆਪਾਂ ਜਾਵਾਂਗੇ ਦਫੇੜਾ ਸਾਹਿਬ। ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਹੁਤ ਜ਼ਿਆਦਾ ਉਦਾਹਰਨਾਂ ਪਈਆਂ ਨੇ ਜਿਹੜੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ। ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਰੋਮਾਣਾ ਸਾਹਿਬ। ਲੰਗਰ ਹਾਲ ਦੇ ਵਿੱਚੋਂ ਨਿਕਲ ਕੇ ਜਦੋਂ ਆਪਾਂ ਲੰਗਰ ਹਾਲ ਦੇ ਵਿੱਚੋਂ ਨਿਕਲਦੇ ਹਾਂ ਤਾਂ ਆਪਾਂ ਰੋਮਾਣਾ ਸਾਹਿਬ ਅੱਗੇ ਜਾਣਾ ਹੈ। ਐਂ ਦੀ ਜਾ ਕੇ ਮੇਨ ਰੋਡ ਦੇ ਉੱਪਰ ਚੜ੍ਹ ਕੇ ਆਪਾਂ ਰੋਮਾਣਾ ਸਾਹਿਬ ਨਾਲ ਹੀ ਚੱਲਦੇ ਹਾਂ, ਜਾਂ ਆਪਾਂ ਇਹ ਬੈਕ ਸਾਈਡ ਤੇ ਸਟੇਡੀਅਮ ਹੈ ਲੰਗਰ ਦੇ ਨਾਲ, ਲੰਗਰ ਹਾਲ ਦੇ, ਤੇ ਆਪਾਂ ਸਟੇਡੀਅਮ ਦੇ ਵਿੱਚ ਦੀ ਹੋ ਕੇ ਵੀ ਆਪਾਂ ਜਾ ਸਕਦੇ ਹਾਂ ਰੋਮਾਣਾ ਸਾਹਿਬ, ਤੇ ਉਹ ਵੀ ਤੁਹਾਨੂੰ ਰਸਤਾ ਦਿਖਾਉਂਦੇ ਆ। ਲਓ ਜੀ, ਰੋਮਾਣਾ ਸਾਹਿਬ ਨੂੰ ਰਸਤਾ ਇੱਧਰ ਨੂੰ ਵੀ ਜਾਂਦਾ ਸ਼ਾਰਟਕਟ, ਤੇ ਆਪਾਂ ਜੇ ਬਾਹਰੋਂ ਬਾਹਰ ਸੜਕ ਤੇ ਨਾਲ ਹੀ ਹੰਸਾਲੀ ਸਾਹਿਬ ਚੋਂ ਨਿਕਲ ਕੇ ਆਪਾਂ ਨਾਲ ਹੀ ਬਿਲਕੁਲ ਕੁਛ 500 ਹਜ਼ਾਰ ਮੀਟਰ ਦਾ ਫਾਸਲੇ ਤੇ ਹੈ, ਤੇ ਸਾਰੇ ਦਰਸ਼ਨ ਕਰਾਉਂਦੇ ਅੱਗੇ। ਤੇ ਸੰਤਾਂ ਦੇ ਬਚਨ ਸੁਣੇ ਤੇ ਅੱਗੇ ਜਿਹੜੇ ਸੇਵਕ ਨਾਲ ਸੰਤਾਂ ਦੇ ਰਹਿੰਦੇ ਸੀ ਉਹਨਾਂ ਦੇ ਬਚਨ ਸੁਣੇ ਕਿ ਇੱਥੇ ਹੰਸਾਲੀ ਸਾਹਿਬ ਜਾ ਕੇ ਜਿਹੜਾ 1.5 ਘੰਟਾ ਪਾਠ ਕਰਦਾ ਹੈ, ਤੇ ਇਹ ਗੁਰਦੁਆਰਾ ਸਾਹਿਬ ਰੋਮਾਣਾ ਸਾਹਿਬ ਇੱਥੇ ਆ ਕੇ 1.5 ਘੰਟਾ ਪਾਠ ਕਰਦਾ ਤੇ ਉਸ ਤੋਂ ਬਾਅਦ ਜਾਂਦਾ ਦਫੇੜਾ ਸਾਹਿਬ। ਤੇ ਕਹਿੰਦੇ ਵੀ ਕਿੱਡੀ ਵੀ ਕੋਈ ਬਿਮਾਰੀ ਹੋਵੇ, ਕੈਂਸਰ ਵਰਗੀਆਂ ਬਿਮਾਰੀਆਂ, ਹੋਰ ਵੀ ਬਹੁਤ ਵੱਡੇ ਵੱਡੇ ਰੋਗ ਜਾਂ ਕਿਸੇ ਦਾ ਕਾਰੋਬਾਰ 'ਚ ਕੋਈ ਕੰਮ ਫਸਿਆ ਵੀ ਉਹ ਨਿਕਲੇ ਨੇ ਇਸ ਜਗ੍ਹਾ ਤੋਂ। ਤੇ ਅਸੀਂ ਤਾਂ ਤਕਰੀਬਨ ਹਫ਼ਤੇ ਬਾਅਦ ਆਉਂਦੇ ਰਹਿੰਦੇ ਹਾਂ ਸਥਾਨ ਤੇ, ਸਾਡੇ 10 7 8 10 ਕਿਲੋਮੀਟਰ ਸਾਡੇ ਘਰ ਤੋਂ। ਤੇ ਅਸੀਂ ਬਾਬਾ ਅਜੀਤ ਸਿੰਘ ਜੀ ਦੇ ਵੀ ਦਰਸ਼ਨ ਕਰੇ ਹੋਏ ਨੇ, ਉਹਨਾਂ ਦਾ ਆਸ਼ੀਰਵਾਦ ਵੀ ਲਿਆ ਹੋਇਆ। ਤੇ ਹੁਣ ਬਾਬਾ ਪਰਮਜੀਤ ਸਿੰਘ ਜੀ ਨੇ, ਤੇ ਇਹ ਉਹ ਸਥਾਨ ਹੈ ਰੋਮਾਣਾ ਸਾਹਿਬ। ਇਹ ਮੇਨ ਅਸੀਂ ਸ਼ਾਰਟਕੱਟ ਆ ਗਏ ਨਾਲ ਦੀ ਲੰਗਰ ਹਾਲ ਦੇ ਵਿੱਚ ਦੀ, ਤੇ ਇਹ ਮੇਨ ਰੋਡ ਤੋਂ ਰਸਤਾ ਮੈਂ ਤੁਹਾਨੂੰ ਦਿਖਾ ਦਿੰਦਾ। ਪਰ ਇਸ ਜਗ੍ਹਾ ਦੇ ਉੱਪਰ ਸੰਗਤ ਜੀ ਕਿ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਕੋਈ ਗਿਣਤੀ ਨਹੀਂ ਹੈਗੀ ਕਿ ਕਿੰਨੀ ਕੁ ਦੁਨੀਆ ਦੇ ਦੁੱਖ ਆ। ਤੇ ਅਸੀਂ ਹਰ ਹਫਤੇ ਕੋਸ਼ਿਸ਼ ਕਰੀਦੀ ਹੈ। ਤੇ ਜੋਤੀ ਸਰੂਪ ਸਾਹਿਬ ਵੀ ਸਾਡੇ ਤੋਂ 20 ਕਿਲੋਮੀਟਰ ਹੈ, ਉੱਥੇ ਜਾਈਦਾ। ਇਹ ਹੈ ਜੀ ਉਹ ਸਥਾਨ ਰੋਮਾਣਾ ਸਾਹਿਬ। ਇਤਿਹਾਸ ਦਿਖਾ ਦਿੰਦੇ ਆ, ਸਕਰੀਨਸ਼ਾਟ ਮਾਰ ਲਿਓ। ਲਓ ਜੀ, ਸਕਰੀਨਸ਼ਾਟ ਲੈ ਲਿਓ ਤੇ ਅੰਦਰ ਵੀ ਆਪਾਂ ਦਰਸ਼ਨ ਕਰਾਉਂਦੇ ਹਾਂ।
ਸਹਿਜੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ।
ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ।
ਕਰਮੀ ਸਹਿਜ ਨ ਉਪਜੈ ਬਿਨ ਸਹਜੈ ਸਹਸਾ ਨ ਜਾਈ।
ਨਾ ਜਾਈ ਸਹਸਾ ਕੀਤੈ ਸੰਜਮ ਰਹੇ ਕਰਮ ਕਮਾਏ।
ਸਹਿ ਸਹਿ ਜੀਉ ਮਲੀਨ ਹੈ।
ਲਓ ਜੀ, ਦੂਏ ਚ ਪਾ ਲਓ। ਆਹ ਲੀਕ ਜਿਹਾ ਹੋ ਗਿਆ, ਉਹ ਕੀ ਉਹ ਆਹ ਡੱਬੇ ਚ ਪਾ ਲਓ।
ਰੋਮਾਣਾ ਸਾਹਿਬ। ਰੋਮਾਣਾ ਸਾਹਿਬ ਤੇ ਜ਼ਰੂਰ ਆ ਕੇ ਇੱਥੇ ਸੰਤਾਂ ਨੇ ਬਚਨ ਕਰੇ ਕਿ ਇੱਕ ਪਾਠ ਦਾ 101 ਪਾਠ ਜਿੰਨਾ ਫਲ ਮਿਲਣਾ ਹੈ, ਜਿਹੜਾ ਆ ਕੇ ਇਸ ਸਥਾਨ ਤੇ ਜਿੰਨੇ ਪਾਠ ਕਰੂਗਾ ਦਾ ਹਿਸਾਬ ਲਾ ਲਓ ਕਿ ਬਹੁਤ ਮਿਹਰ ਹੋਣੀ ਹੈ। ਤੇ ਦਫੇੜਾ ਸਾਹਿਬ ਵੀ ਕੋਸ਼ਿਸ਼ ਕਰਦੇ ਹਾਂ, ਜਾਂਦੇ ਹਾਂ ਹੁਣ ਟਾਈਮ ਦਾ ਬਣਾ ਕੇ ਪ੍ਰੋਗਰਾਮ, ਤੇ ਉੱਥੋਂ ਦੇ ਦਰਸ਼ਨ ਵੀ ਕਰਵਾਵਾਂਗੇ।
ਇਹ ਸੰਤ ਗੰਡੂ ਵਾਲਿਆਂ ਜੀ ਦੀ ਫੋਟੋ ਹੈ ਜੀ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲੇ ਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਮੀਰੀ ਪੀਰੀ ਦੇ ਮਾਲਕ ਬਾਜਾਂ ਵਾਲੇ। ਲਓ ਜੀ ਸੰਗਤ ਜੀ, ਪਹੁੰਚ ਗਏ ਆਪਾਂ ਦਫੇੜਾ ਸਾਹਿਬ ਰੋਮਾਣਾ ਸਾਹਿਬ ਤੋਂ ਬਾਅਦ, ਤੇ ਕਰੋ ਦਰਸ਼ਨ। ਬ੍ਰਹਮ ਗਿਆਨੀ ਕਾ ਵਡਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ। ਵਾਹਿਗੁਰੂ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਦਫੇੜਾ ਸਾਹਿਬ, ਤੇ ਜੋ ਵੀ ਇੱਥੇ ਧੂਣਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ, ਸੰਗਤ ਆਉਂਦੀ ਹੈ, ਮਨੋਕਾਮਨਾਵਾਂ ਸਭ ਪੂਰੀਆਂ ਹੁੰਦੀਆਂ ਨੇ। ਬਾਬਾ ਰਾਮ ਸਿੰਘ ਜੀ, ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ। ਵਾਹਿਗੁਰੂ। ਇਹ ਸਾਰੇ ਜੁੱਤੇ ਪਏ ਨੇ, ਬਾਬਾ ਜੀ ਦੇ ਖੁੰਡੇ ਪਏ ਨੇ। ਤਪ ਸਥਾਨ।
ਹਰ ਐਤਵਾਰ ਨੂੰ ਮਿਲਦੇ ਨੇ ਜੀ?
ਹਾਂ, ਐਤਵਾਰ ਨੂੰ ਮਿਲਦੇ।
ਅੱਛਾ ਜੀ, ਤੇ ਕਿੰਨੇ ਤੋਂ ਕਿੰਨਾ ਟਾਈਮ ਹੁੰਦਾ ਜੀ? ਕਿੰਨੇ ਤੋਂ ਕਿੰਨੇ ਮਿਲਦੇ ਨੇ?
ਟਾਈਮ ਤਾਂ ਕੋਈ ਨਹੀਂ ਹੈ, ਜਦ ਵੀ ਮਰਜ਼ੀ ਮਿਲ ਸਕਦੇ ਆ। ਹੁਣ ਇਹ।
ਦਫੇੜਾ ਸਾਹਿਬ ਕਰੋ ਸੰਗਤ ਜੀ ਦਰਸ਼ਨ ਤੇ ਜ਼ਰੂਰ ਆਇਓ, ਦੁੱਖ ਟੁੱਟਦੇ ਆ। ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਰੀਠਾ ਸਾਹਿਬ ਦੇ। ਚੂੜ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਤੇ ਦਫੇੜਾ ਸਾਹਿਬ ਦਾ ਸਥਾਨ ਹੈ, ਇੱਥੇ ਆ ਕੇ ਸਭ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਸੰਗਤ ਜੀ। ਇਸ ਸਥਾਨ ਤੇ ਆ ਕੇ ਨਾ ਸਭ ਕੁਝ ਹੀ ਮਿਲ ਜਾਂਦਾ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੀਠਾ ਸਾਹਿਬ ਦੇ, ਤੇ ਜਿੱਥੇ ਆ ਕੇ ਕਹਿੰਦੇ ਵੀ ਬਸ ਪਰਮਾਤਮਾ ਜਿੱਥੇ ਵੱਸਦਾ ਹੈ, ਜਿੱਥੇ ਬੈਠਾ ਹੈ, ਸਥਾਨ ਆ ਉਹ, ਇੱਥੇ ਆ ਕੇ ਮਾਲਕ ਦੀ ਬਹੁਤ ਮਿਹਰ ਹੋ ਜਾਂਦੀ ਹੈ।
ਉਹ ਸਥਾਨ ਉਹ ਅੰਗੀਠਾ ਸਾਹਿਬ, ਤੇ ਮਾਲਕਾਂ ਦੀ ਬਹੁਤ ਮਿਹਰ ਹੈ ਇਸ ਸਥਾਨ ਤੇ ਕਿ ਜੋ ਵੀ ਦੁੱਖ ਤਕਲੀਫਾਂ, ਜੋ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਸੰਕਟ ਹੁੰਦਾ, ਮਹਾਰਾਜ ਪੂਰਾ ਕਰ ਦੇਣ। ਤੇ ਮਾਹੌਲ ਵੀ ਇੱਕ ਦੇਖੋ ਕਿ ਫੁੱਲਾਂ ਨਾਲ ਕਿਆ ਗੱਲਬਾਤ ਹੈ।
ਗੰਡਾ ਗੱਡੀ ਚੋਂ ਲਿਆਓ ਨਾ ਆਪਣਾ ਮੋਬਾਈਲ ਉਠਾ ਕੇ।
ਤੇ ਸੰਗਤਾਂ ਆਉਂਦੀਆਂ ਨੇ, ਵੀਡੀਓ ਬਣਾਉਂਦਾ ਕੋਈ, ਫੋਟੋ ਖਿੱਚਦਾ ਕਿ ਸਾਡੇ ਕੋਲ ਯਾਦ ਰਵੇ। ਇਹ ਲਓ ਜੀ ਅੰਗੀਠਾ ਸਾਹਿਬ, ਮਹਾਰਾਜ ਮਿਹਰ ਕਰਨ ਤੇ ਹਰ ਇੱਕ ਸੰਗਤ ਦਰਸ਼ਨ ਕਰਨ ਆ ਸਕੇ। ਵਾਹਿਗੁਰੂ। ਤੇ ਠੀਕ। ਅੱਛਾ।